ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ, ਹੋਵਤ ਆਏ ਸਦ ਸੰਜੀਵ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟ ਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ, ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ, ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ, ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ, ਹੋਵਤ ਆਏ ਸਦ ਸੰਜੀਵ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟ ਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ, ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ, ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ, ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ, ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟ ਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ, ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ, ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ, ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ, ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟ ਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ, ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ, ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ, ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ, ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟ ਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ, ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ, ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ, ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ।
ਹਿਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਵ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਵ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਵ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਵ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਵ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਵ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ।
ਹਿਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪਉੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ, ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ, ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ, ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ, ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪਉੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ, ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ, ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ, ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ, ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪਉੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ, ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ, ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ, ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ, ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪਉੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ, ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ, ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ, ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ, ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪਉੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ, ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ, ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ, ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ, ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪਉੜੀ।
ਹਿਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ। ਨਾਨਕ ਸਭ ਮੈਂ ਰਵ ਰਹਿਆ ਥਾਨ ਥਨੰਤਰ ਸੋਏ। ਪੌੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ। ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ ਤੈ ਹਉ ਨਾਹੀ ਤਹ ਆਪ। ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪਉੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ, ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ, ਤੈ ਹਉ ਨਾਹੀ ਤਹ ਆਪ, ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ, ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ, ਨਾਨਕ ਸਭ ਕਿਛ ਪ੍ਰਭ ਤੇ ਹੁਆ। ਸ਼ਲੋਕ। ਹਰ ਹਰ ਮੁਖ ਤੇ ਬੋਲਨਾ ਮਨ ਬੂਠੇ ਸੁਖ ਹੋਏ, ਨਾਨਕ ਸਭ ਮੈ ਰਵ ਰਹਿਆ ਥਾਨ ਥਨੰਤਰ ਸੋਏ। ਪਉੜੀ। ਹੇਰ ਓ ਘਟ ਘਟ ਸਗਲ ਕੈ ਪੁਰ ਰਹੇ ਭਗਵਾਨ, ਹੋਵਤ ਆਏ ਸਦ ਸੰਦੀਪ ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ ਹੋਇ ਆਨੰਦ, ਤੈ ਹਉ ਨਾਹੀ ਤਹ ਆਪ, ਹਤੇ ਦੁਖ ਜਨਮਹਿ ਮਰਨ ਸਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜ ਦਿਆਲਾ, ਸੰਤ ਹੈ ਸੰਗ ਹੋਤ ਕਿਰਪਾਲਾ। ਉਰੇ ਕਛ ਨ ਕਿਨਹੂ ਕੀਆ, ਨਾਨਕ ਸਭ ਕਿਛ ਪ੍ਰਭ ਤੇ ਹੁਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।